ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਲੋ ਵੀ ਕਰਤੇ ਵਲੋਗ ਸਟਾਰਟ ਸਵੇਰੇ ਸਵੇਰੇ 10 ਵਜੇ। ਐ ਸ਼ੋਲਡਰ ਪੇਨ ਹੋਈ ਜਾਂਦਾ ਓਏ ਪਤੰਗ ਚੜਾ ਚੜਾ ਕੇ, ਏਡੀ ਮਾੜੇ ਸਰੀਰ ਹੋ ਗਏ, ਸੌਂਹ ਲੱਗੇ ਬਾਂਹ ਨਹੀਂ ਚੱਕੀ ਜਾਂਦੀ ਇੱਧਰਲੀ ਮੇਰੇ ਤੋਂ। ਗੁਜ਼ਰ ਗਏ, ਬੀਤ ਗਏ ਭਾਈ, ਸਰੀਰ ਜਮੀ ਬਚਨ ਤਾਂ ਮਰ ਗਏ। ਚਲੋ ਬਾਹਰ ਚ chobber ਆਇਆ ਖੜਾ ਯਾਰ ਹਨਾ, ਉਹਨੂੰ ਬਾਹਰ ਖੋਲਿਆ ਮੈਂ ਜਾ ਕੇ ਪਹਿਲਾਂ। ਮੈਂ ਸਵੇਰੇ ਉੱਠਣ ਸਾਰ ਖੋਲੇ ਖੁੱਡੇ ਭਾਈ ਹਨਾ, ਕਬੂਤਰ ਕਬਾਤਰ ਕਰੀ ਜਾਂਦੇ ਸੀ ਚੈੱਕ। ਨਹੀਂ ਵੀਰੇ, ਇੱਧਰ ਕਿਤੇ ਪਈ ਹੋਣੀ ਹੈ, ਬਿੱਡਾਂ ਤੇ ਹੋਣੀ ਹੈ, ਪਤਾ ਨਹੀਂ, ਬਾਕੀ ਯਾਦ ਨਹੀਂ, ਦੇਖਣੀ ਪਊਗੀ। ਤੇ ਕੱਲ ਜਿਹੜੀ ਦਵਾਈ ਲਿਆਂਦੀ ਹੈ ਹਨਾ, ਗੈਟੀਕੁਇਨ ਹੈ ਕਿ ਗੋਟੀਕੁਇਨ ਪੀ ਹੈ, ਉਹ ਪਾਉਣੇ ਆ ਆਈ ਡ੍ਰੌਪਸ ਹਨਾ, ਅੱਖਾਂ 'ਚ ਪਾਉਣੇ ਆ। ਤੇ ਨਾਲੇ ਜਿਹੜੇ ਬੱਚੇ ਪੰਜ ਕਢਾਉਣੇ ਆ ਉਹ ਬੱਚੇ ਵੀ ਉਡਾਵਾਂਗੇ, ਜਿਹੜੇ ਬਾਹਰ ਛਤਰੀਆਂ ਤੇ ਕੱਢਣੇ ਉਹ ਛਤਰੀਆਂ ਤੇ ਵੀ ਕੱਢਾਂਗੇ, ਠੀਕ ਹੈ ਜੀ। ਆਏ ਹਾਏ, ਆਹ ਹੈ ਸਿਰਾ ਚੀਜ਼ ਬਈ, ਵਾਕਈ ਬ੍ਰਾਂਡ ਹੈ ਇਹ ਵੀ। ਇਹ ਸਿਪਲਾ ਕੰਪਨੀ ਦੀ ਸੀ ਮੈਨੂੰ ਲੱਗਿਆ ਸ਼ਾਇਦ ਮੇਬੀ, ਇਹ ਤੇ ਲਿਖੀ ਵੀ ਸੀ ਕੰਪਨੀ ਇਹਦੀ। ਆ ਦੇ ਖੜੇ ਕੰਪਨੀ ਦੇਖੀ ਪਹਿਲਾਂ। ਨਹੀਂ ਯਾਰ, ਇਹ ਕਿਹੜੀ ਕੰਪਨੀ ਦੀ ਯਾਰ? ਚੱਲ ਲੈ, ਸ਼ੇਕ ਬਿਫੋਰ ਉਹ ਕਰਨਾ, ਹਾਂ, ਯੂਜ਼ ਕਰਨ ਤੋਂ ਪਹਿਲਾਂ ਇਹਨੂੰ ਸ਼ੇਕ ਕਰ ਲਾ। ਆਹ ਬੱਚੇ ਦਾ ਬੜਾ ਬੁਰਾ ਹਾਲ ਹੈ, ਇਹਦੇ ਪਾਉਣੇ ਆ ਵਿਚਾਰੇ ਦੇ। ਚੱਲ ਪੁੱਤ, ਤੇ ਠੀਕ ਹੈ ਵੀਰੇ। ਤੇ ਇੱਕ ਬਈ ਬੇਨਤੀ ਹੋਰ ਹੈ ਸੱਚ ਹੈ ਨਾ, ਲਕੇ ਲਿਆਂਦਿਆਂ ਨੂੰ ਸਿਰਫ ਮੈਨੂੰ ਹੋਇਆ 5-6 ਦਿਨ, ਸਿਰਫ 5-6 ਦਿਨ, ਉਹ ਵੀ ਮੈਂ ਲਿਆਂਦੇ ਨਹੀਂ। ਮੇਰੇ ਪੁਰਾਣੇ ਮਿੱਤਰ ਆ ਹਨਾ, ਇੱਕ ਤਾਂ ਮਲੋਟ ਤੋਂ ਮੁੰਡਾ ਉਦੇ, ਇੱਕ ਮੁੰਡਾ ਹੈਗਾ ਉਦੇ ਕਰਨ ਪਿੰਡ ਤੋਂ, ਮੁਕਤਸਰ ਨਾਲ ਪਿੰਡ ਉਦੇ ਕਰਨ, ਉਹ ਬਾਈ ਦਾ ਮੈਂ ਨਾਂ ਭੁੱਲ ਗਿਆ ਕੀ ਨਾਂ ਹਨਾ ਉਹਦਾ। ਇਹ ਦੋਵੇਂ ਮਿੱਤਰਾਂ ਵੱਲੋਂ ਮੈਨੂੰ ਮੰਨ ਕੇ ਚੱਲੋ ਵੀ ਗਿਫਟ ਆਏ ਆ ਲਕੇ ਵੀ, ਕਹਿੰਦੇ ਬਾਈ ਤੇਰਾ ਲਾਂਭਾ ਸੀ, ਬਾਹਲਾ ਟਾਈਮ ਪਹਿਲਾਂ ਮੰਗੇ ਸੀ ਮੈਂ ਵੀ, ਮੈਂ ਕਿਹਾ ਹੁਣ ਤਾਂ ਮੈਂ ਕੀ ਕਰਾਉਣੇ ਆ, ਤੇ ਉਹ ਧੱਕੇ ਨਾਲ ਛੱਡ ਗਏ ਮੇਰੇ ਕੋਲ, ਕਹਿੰਦੇ ਨਹੀਂ ਬਾਈ ਤੂੰ ਰੱਖ, ਕੁਛ ਨਹੀਂ ਹੁੰਦਾ ਹਨਾ, ਮੋਹ ਪਿਆਰ ਬੜਾ ਉਹ ਬੰਦੇ ਨਾਲ ਆਪਣਾ ਹਨਾ ਬਾਈ। ਤੇ ਯਾਰ 4 ਦਿਨ ਹਜੇ ਲਕੇ ਆਇਆਂ ਨੂੰ ਹੋਇਆ ਮੇਰੇ ਕੋਲੇ ਹਨਾ, ਪਰ ਉਹ ਗੱਲ ਹੋ ਗਈ ਸ਼ਹਿਰ ਵਸਿਆ ਨਹੀਂ, ਮੰਗ ਤੇ ਪਹਿਲਾਂ ਤੁਰ ਪਏ। ਵੀ ਬਾਈ ਬਣੇ ਯਾਰ, ਤੁਸੀਂ ਆਪ ਹੀ ਮੰਗਣ ਲੱਗੇ ਥੋੜੀ ਮੋਟੀ ਤਾਂ ਸ਼ਰਮ ਮੰਨਿਆ ਕਰੋ ਯਾਰ, ਵੀ ਬੰਦੇ ਨੇ 4 ਦਿਨ ਤਾਂ ਪਹਿਲਾਂ ਹਜੇ ਲਿਆਂਦੇ ਆ ਹਨਾ, ਲੈ ਬਈ ਬੱਚੇ ਦੇ ਦੇ, ਬਈ ਲਕੇ ਦੇ ਦੇ, ਬਈ ਐਂ ਦੇ ਦੇ, ਬਈ ਉਵੇਂ ਦੇ ਦੇ, ਬੁੰਡ ਲੈ ਲਓ ਯਾਰ ਭੈਣ ਚੋਦ। ਸਹੀ ਗੱਲ ਆ ਵੀ ਕੋਈ ਰੱਖ ਲੈਣ ਦਿਓ ਸਾਨੂੰ ਵੀ ਕੁਛ, ਸੋਹਣੇ ਲੱਗਦੇ ਆ ਬਈ, ਤਾਂ ਹੀ ਰੱਖਿਆ ਸੀ। ਕਿਉਂ ਨੀਤ ਪਾਈ ਆ ਬਾਈ ਬਣੇ ਯਾਰ, ਥੋੜੀ ਮੋਟੀ ਸ਼ਰਮ ਮੰਨਿਆ ਕਰੋ ਯਾਰ ਭਰਾ ਬਣੇ, ਮੰਗਣ ਲੱਗੇ ਨਾ ਚੀਜ਼ ਇੱਕ ਵਾਰੀ ਸੋਚਿਆ ਕਰੋ ਪਹਿਲਾਂ ਮੰਗਣ ਤੋਂ ਪਹਿਲਾਂ ਵੀ ਹਾਂ ਮੈਂ ਮੰਗਣੀ ਸਹੀ ਹੈ ਕਿ ਨਹੀਂ, ਠੀਕ ਹੈ ਕਿ ਨਹੀਂ। ਤਾਂ ਕਰਕੇ ਯਾਰ ਜਦੋਂ ਮੇਰੇ ਕੋਲ ਇੱਥੇ ਬੱਚੇ ਬੁੱਚੇ ਕੱਢ ਲਏ ਇਹਨਾਂ ਨੇ, ਬੱਚੇ ਹੋ ਗਏ, ਮੈਂ ਬੱਚੇ ਦੇ ਦੂੰਗਾ ਜਿਹੜੇ ਮੇਰੇ ਖਾਸ ਸੱਜਣ ਮਿੱਤਰਾਂ ਨੂੰ, ਮੈਂ ਨਹੀਂ ਜਵਾਬ ਦਿੰਦਾ ਬੱਚਿਆਂ ਤੋਂ। ਫਿਰ ਆਹ ਤਾਂ ਨਾ ਮੰਗੋ, ਮੈਨੂੰ ਜਵਾਬ ਦੇਣਾ ਪਤਾ ਕਿੰਨਾ ਔਖਾ ਬਾਈ ਯਾਰ। ਬਾਕੀ ਠੀਕ ਆ, ਕੋਈ ਚੱਕਰ ਨਹੀਂ, ਇਹਨੇ ਮੰਗਣਿਆ ਫੋਨ ਲਾਉਣਾ ਲਾ ਲਓ, ਆਪਾਂ ਤਾਂ ਚਿੱਟਾ ਜਵਾਬ ਦੇਵਾਂਗੇ ਯਾਰ ਮੁੜ ਕੇ ਹਨਾ, ਬੰਦਾ ਬੇਇੱਜ਼ਤੀ ਮਹਿਸੂਸ ਨਾ ਕਰੇ ਇਹ ਗੱਲ ਦੀ। ਸਿੱਧਾ ਹੀ ਹਿਸਾਬ ਆਪਣਾ ਤਾਂ ਹੁਣ। ਤੜਕੋ ਤੜਕੀ ਕਰਤਾ ਕੰਮ ਸਟਾਰਟ?
ਨਹੀਂ ਨਹੀਂ।
ਹੈਂ, ਨਹੀਂ ਰਿਹਾ ਜਾਂਦਾ। ਲਓ ਦੇਖ, ਕੁੱਤਾ ਘਲੌਟਾ ਵੀ ਆ ਗਿਆ। ਵੇਖ ਤੇਰਾ ਯਾਰ ਸਾਹਮਣੇ, ਉਹ ਵੀ ਆਖੂ ਭੈਣ ਦੇ ਯਾਰ, ਉਹ ਪਹਿਲਾਂ ਕਬੂਤਰ ਤਾਂ ਸਾਂਭ ਲਓ, ਫਿਰ ਕਰ ਲਿਓ ਆਹ ਕੰਮ। ਆਓ ਆਇਆ ਗੋਸ਼ਾ ਵੀ।
ਓਏ ਚੜਾ ਕੇ ਠਾਲਦੇ ਆ।
ਹਾਂ, ਦੇਖ ਗੋਸ਼ਾ ਵੀ ਹੱਸਦਾ ਆਉਂਦਾ, ਭੈਣ ਦੀ ਬਾਡੀ ਇਹਦੀ ਚੰਗੀ ਵੀ ਆਪਣੇ ਨਾਲੋਂ ਨਾ ਮੁੰਡੇ ਦੀ, ਜਿਮ ਜੁਮ ਜਾਂਦਾ।
ਹੋਰ।
ਨਹੀਂ, ਮੈਂ ਚੜ੍ਹਾ ਕੇ ਠੱਲ ਦਿੰਨੇ, ਮੁੜ ਕੇ ਆਪਦਾ ਕੰਮ ਲੱਗ ਜਾਂਗੇ।
ਮੈਦਾਨ 'ਚ ਹੋ ਜਾਂਦੇ ਕਹਿੰਦਾ ਕਰਾਂ। ਹਾਂਜੀ, ਹੋ ਗਈ ਦਿਨ ਦੀ ਸ਼ੁਰੂਆਤ 11 ਵਜੇ। ਹੁਣ ਵਲੇਟ ਦਿਆਂਗੇ ਸਾਰਾ ਕੁਝ, ਬੇਫਿਕਰ ਹੋ ਜਾਓ। ਫੋਨ ਲਾ ਕੇ ਰੱਖ ਦਈਏ ਵੀਡੀਓ ਤੇ। ਭੈਣ ਚੋ ਲਗੇ ਲੁਕੇ ਹੋਏ ਛੱਡ ਰੱਖਿਆ ਬਾਹਰ ਓਏ। ਹੈਂ, ਆਹ ਤਾਂ ਨਹਾਉਂਦਾ ਹੈ ਪਾਣੀ 'ਚ। ਕਿਆ ਬਾਤਾਂ ਨੇ। ਰਿਸਕ ਹੁੰਦਾ ਵੇਖ ਕੇ ਲੱਗਿਆ ਨੂੰ ਵੀ, ਠੀਕ ਹੈ ਕਿ ਨਹੀਂ? ਇੰਨਾ ਪਿੱਛੇ ਤੜਕੇ ਏਡਾ ਵੱਡਾ ਲੈਕਚਰ ਦੇ ਕੇ ਹਟਿਆ ਮੈਂ, ਨਾ ਮੰਗਿਓ, ਹਜੇ ਵੀ ਸ਼ਰਮ ਕਰ ਲਿਓ ਮਾੜੀ ਮੋਟੀ ਮੰਗਣ ਵਾਲੇ, ਕਿ ਨਹੀਂ ਕੁਛ ਆ? ਉਡਾ ਤੇ ਜੀ ਪੰਜ ਬੱਚੇ ਦਿਖਾਉਣੇ ਜ਼ਰੂਰੀ ਆ ਨਾ, ਮੈਨੂੰ ਪਤਾ ਬਹਿਰੀ ਆਊਗੀ, ਫਿਰ ਇੱਕ ਵੀਡੀਓ ਤਿਆਰੀ ਹੋਊਗੀ, ਆਹ ਬੱਚਾ ਗਿਆ ਆਪਣਾ, ਐਂ ਕਰਕੇ ਪੰਜ ਬੱਚੇ ਉਡਾ ਤੇ ਵੀਰੇ, ਠੀਕ ਹੈ ਕਿ ਨਹੀਂ? ਇਹ ਤੇ ਬਹਿਰੀ ਖੱਦਾ ਪਾਊਗੀ ਅੱਜ ਵੀ, ਹਟਦੀ ਨਹੀਂ, ਗਰੰਟੀ ਆ ਆਪਣੀ। ਇਹ ਇੱਕ ਦੀਆਂ ਛਤਰੀ ਤਾਂ ਹਾਂ ਲਾਉਣੀ ਪੈਣੀ ਆ ਵੀਰੇ ਤਾਂ। ਤੇ ਇੱਕ ਹਰੀਆਂ ਬਗਲਾਂ ਦਾ ਉਡਾ ਤਾ ਕਾਲਾ ਚੀਨਾ ਬੱਚਾ, ਇੱਕ ਹਰੀ ਗੁਲਾਬੀ ਬਗਲ ਦਾ ਚਿੱਟਾ ਬੱਚਾ, ਦੋ, ਇੱਕ ਉਡਾ ਤਾ ਹਰੇ ਢਿੱਡ ਦਾ ਕਾਲਾ ਚੀਨਾ, ਤਿੰਨ, ਇੱਕ ਉਡਾ ਤਾ ਜੀ ਬਿੱਠ ਬਗਲ ਟੂਸਾ ਕਾਲਾ ਚੀਨਾ ਬੱਚਾ, ਚਾਰ, ਇੱਕ ਉਡਾ ਤਾ ਗੁਲਾਬੀ ਟੌਰੀ ਹਰੀ ਕੱਛ ਲਾਲ ਚੀਨਾ, ਪੰਜ। ਇਹ ਪੰਜ ਬੱਚੇ ਉੱਡੇ ਫਿਰਦੇ ਆਪਣੇ, ਠੀਕ ਹੈ। ਆ ਫਿਰਦੇ, ਦਿਖਾ ਵੀ ਦਿੰਦੇ ਤੁਹਾਨੂੰ। ਆ ਗਏ, ਹਟ ਜਾਓ ਇੱਕ ਯਾਰ ਇਹਦੀ ਭੈਣ ਦੀ ਦੇ ਦਾਂ ਕੈਮਰੇ ਦੀ ਮੈਂ, ਐਸੇ ਗਲੱਕ ਕੈਮਰਾ ਵੀ ਨਾ ਹੋਵੇ। ਆ ਗਏ, ਇੱਕ, ਦੋ, ਤਿੰਨ, ਚਾਰ ਤੇ ਪੰਜ, ਠੀਕ ਹੈ ਜੀ। ਤੇ ਦੇਖਦੇ ਆਂ ਬਹਿਰੀ ਬੂਰੀ ਪੈਂਦੀ ਹੈ ਕਿ ਨਹੀਂ। ਹਾਂਜੀ ਮੇਰੇ ਵੀਰੋ, ਕੱਢਤੇ ਹੀ ਬੱਚੇ ਬਾਹਰ ਛੋਟੇ। ਅੱਜ ਵੱਡੇ ਬੱਚੇ ਨਹੀਂ ਬਾਹਰ ਕੱਢੇ ਗਏ, ਇਹ ਸਾਰੇ ਅੰਦਰ ਹੈ ਹਨਾ। ਓਨਲੀ ਮਿੰਨੀ ਪੀਸ ਹੀ ਬਾਹਰ ਕੱਢੇ ਆ, ਠੀਕ ਹੈ ਜੀ। ਤੇ ਇਧਰੋਂ ਪਾਣੀ ਚਲੋ ਪਿਆ ਰਹਿੰਦੇ ਨੇ, ਕੋਈ ਚੱਕਰ ਨਹੀਂ। ਤੇ ਜਿਹੜੇ ਇੱਕ ਤੁਹਾਡੇ ਲਵਾਉਣੇ ਆ ਹਨਾ ਆਪਣੇ ਵਾਲੀ ਬਲੱਡ ਲਾਈਨ, ਅੱਖਾਂ ਉੱਖਾਂ ਖਰਾਬ ਸੀਗੀਆਂ, ਅੱਖਾਂ 'ਚ ਪਾ ਕੇ ਦਵਾਈ ਕੱਢਤੇ ਬਾਹਰ। ਇਧਰ ਗੋਰਾ ਬਾਈ ਵਾਲੇ ਬੱਚੇ ਆ ਗਏ ਹਨਾ। ਤੇ ਕਿਹੜੇ ਵੀਰੇ? ਤੇ ਜਿਹੜੇ ਵੱਡੇ ਬੱਚੇ ਉਡਾਏ ਜਿਹੜੇ ਪੰਜ ਆਪਾਂ, ਪੰਜਾਂ ਚੋਂ ਤਿੰਨ ਬਹਿ ਗਏ, ਇੱਕ ਉੱਡਿਆ ਫਿਰਦਾ ਫੁੱਲ ਉੱਚਾ, ਇੱਕ ਹਰੇ ਢਿੱਡ ਵਾਲਾ ਕਾਲਾ ਚੀਨਾ ਨਹੀਂ ਕੱਲਾ ਦਿਸਿਆ ਬਈ ਹਨਾ। ਵੱਡੀ ਉਮੀਦ ਹੈ, ਪਾਸੇ ਬੈਠਣ ਦੇ ਚਾਂਸ ਤਾਂ ਸੀ ਬਹੁਤ ਘੱਟ ਉਹਦੇ ਹਨਾ। ਚਲੋ ਬਹਿ ਵੀ ਸਕਦਾ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਪਹਿਲਾਂ ਵੀ 3 ਦਿਨ ਬਾਹਰ ਰਹਿ ਕੇ ਆਇਆ ਉਹ। ਪਰ ਇੰਨੇ ਕੁ ਸਿਆਣੇ ਤਾਂ ਹੈਗੇ ਯਾਰ ਵੀ ਇੱਕ ਵਾਰੀ ਤੋਂ ਸਿੱਧੇ ਆਏ, ਉਦੋਂ ਬਾਅਦ ਨਹੀਂ ਪਾਸੇ ਜਾਂਦੇ ਹੁੰਦੇ ਹੈਗੇ।
ਤੇ ਚਾਬੀ ਵੀਰੇ ਯਾਰ ਮੈਨੂੰ ਤਾਂ ਨਹੀਂ ਪਤਾ ਯਾਰ ਚਾਬੀ ਤੇ। ਹਾਂਜੀ, ਉਹ ਆ ਫਿਰਦਾ ਬਿੱਠ ਬਗਲ ਟੂਸੇ ਵਾਲਾ ਬੱਚਾ ਤੇ ਹਰੇ ਢਿੱਡਾਂ ਦੇ ਸੀ ਆ। ਉਹ ਵੀ ਇੰਨਾ ਉੱਚਾ ਹੀ ਜਦੋਂ ਲਾਸਟ ਵਾਰੀ ਦੇਖਿਆ ਹੈਗਾ। ਚਲੋ ਕੋਈ ਨਾ, ਹੋਪ ਸੋ ਜੇ ਹੋਇਆ ਪਿੰਡ 'ਚ ਤਾਂ ਆ ਜਾਊਗਾ, ਕਿਤੇ ਬਹਿਰੀ ਸਿੱਟ ਸੁੱਟ ਕੇ ਗਈ ਹੋਈ ਤਾਂ ਕਿਤੇ ਵਿਚਾਰੇ ਨੂੰ ਹਨਾ। ਬਸ ਹੁਣ ਤਾਂ ਜਿਹੜਾ ਬੱਚਾ ਨਾਲ ਸੀ ਸਿੱਧਾ ਬਹਿਰੀ ਤੇ, ਸਿੱਧਾ ਬਸ ਬਹਿਰੀ ਦੇ ਗਲ ਮੜ ਦੇਣਾ ਵੀ ਹਾਂ ਬਸ ਬਹਿਰੀ ਦਾ ਕੰਮ ਹੈ। ਹੋਰ ਤਾਂ ਪਤਾ ਹੀ ਹੈ ਤੁਹਾਨੂੰ ਵੀ। ਹਾਂਜੀ, ਲੀਓ ਨੂੰ ਭਾਲਣ ਆਇਆ ਜੀ ਪਿੰਡ 'ਚ ਯਾਰ, ਬੜਾ ਜਲੂਸ ਕੱਢਿਆ ਨੇ ਸਾਰੇ ਪਿੰਡ 'ਚ ਯਾਰ, ਮਿੱਟੀ ਪਲੀਤ ਕਰਾਤੀ ਯਾਰ ਇਹਨੇ ਤਾਂ ਜਮਾਂ ਯਾਰ, ਥੂ ਥੂ ਹੀ ਕਰਾਤੀ ਬਾਈ ਯਾਰ। ਹੁਣ ਨੀ ਚੋਬਰਾ ਜਿੰਨਾ ਮਰਜੀ ਚੂਕੇ, ਰੌਲਾ ਪਾਵੇ, ਰੋਵੇ, ਕਰਲਾਵੇ, ਪਿੰਜਰੇ ਚੋਂ ਬਾਹਰ ਨਹੀਂ ਕੱਢਣਾ। ਰੋਟੀ ਵੀ ਪਿੰਜਰੇ ਦੇ ਵਿੱਚ ਪਾਉਣੀ ਹੈ, ਸਹੀ ਹੈ ਕਿ ਨਹੀਂ? ਇਹ ਤਾਂ ਗੱਲ ਟਿਕਾਣੇ ਲਿਆ ਕੇ ਇਹਨੂੰ ਜਿੰਨੀ ਖੁੱਲ੍ਹ ਦਿੱਤੀ ਓਨੀ ਸਿਰ ਚੜ੍ਹਦਾ ਆਪਣੇ ਇਹ। ਹਾਂਜੀ, ਲੀਓ ਤਾਂ ਨਹੀਂ ਇੱਥੇ ਆਇਆ। ਪਤੰਗ ਵੀ ਆਪਣੀ ਲੱਗਦਾ ਤਾਂ ਮੈਨੂੰ ਓਏ।
ਨਵਾਂ ਓਏ।
ਨਹੀਂ, ਆਪਣਾ ਨਹੀਂਗਾ, ਪਤੰਗ ਤੇ ਆ ਗਿਆ। ਚਲੋ, ਕੋਈ ਚੀਜ਼ ਤਾਂ ਇੱਥੇ ਆਈ।
ਬੜੀ ਨਿਗਾਹ ਪਈ ਹੈ ਨਾ।
ਚੱਲ ਹੁਣ ਲੀਓ ਭਾਲ ਕਰਾਂ, ਪਤੰਗ ਵੀ ਇੱਥੇ ਆ ਗਿਆ।
ਕਬੂਤਰ ਨਿਗਾਹ ਨਾਲ ਦੀ ਨਾਲ ਹੀ ਪੈ।
ਹੋਰ ਯਾਰ, ਹਾਲੇ ਇਹਨੂੰ ਮੋਢੇ ਟੰਗ ਲਗੇ ਆਪਾਂ, ਉਹ ਐਂ ਕਰਕੇ ਟੰਗ ਲਗੇ। ਸੈੱਟ ਸਪੀਡ ਭਾਲ ਆਪਣਾ। ਹਾਂਜੀ, ਭਾਲ ਲਿਆਂਦਾ ਜੀ, ਉਹਦੇ ਮਗਰ ਹੀ ਫਿਰਦਾ ਸੀਗਾ ਸ਼ਕੀਨਣ ਮਗਰ। ਹਾਂ, ਉਹੀ ਤਾਂ ਗੱਲ ਹੈ। ਚੱਲ ਚੱਲ ਵੀਰੇ, ਇਹਨੂੰ ਰੋਟੀ ਮਿਲਦੀ ਨਹੀਂ, ਦੋ ਦਿਨਾਂ ਹੀ ਰੱਖ ਲੈ। ਆ ਲੈ ਹੁਣ ਚੱਲ। ਹਾਂ, ਹੁਣ ਇਹਨੂੰ ਰੋਟੀ ਮਿਲਦੀ ਨਹੀਂ, ਸਿੱਧਾ ਹੀ ਹਿਸਾਬ ਹੈ। ਚੱਲ ਪਤੰਗ ਜੁੜ ਗਿਆ ਆਪਾਂ ਨੂੰ। ਹਾਂ, ਟੌਰ ਨਾਲ।
ਬੋਲ ਮਾਰੇ ਤਾਂ ਵੀ ਨਹੀਂ ਮੁੜਦਾ।
ਬੋਰ ਮਾਰਦਾ ਤਾਂ ਹੋਰ ਮਗਰੋਂ ਚਟਾਈ ਕਰਦਾ ਸੀ ਉਹਦੀ ਇਹ ਜਾ ਜਾ ਕੇ। ਉਹਦੀ ਤਪਾਈ ਕਰਦਾ ਸੀ।
ਉਹਨੂੰ ਵੀ ਲੱਗ ਗਏ, ਉਹਨੂੰ ਗਰੀਸ ਕਰਕੇ ਹੁਣ ਉਹਦਾ ਸਮਾਨ ਹੀ ਵੱਢ ਦਿੰਦੇ।
ਮਗਰੋਂ ਸਮਾਨ ਹੀ ਵੱਢ ਦੇਣਾ ਤਾਂ ਆਪਾਂ ਨਾ। ਹਾਂਜੀ, ਆ ਗਿਆ ਜੀ ਇੱਧਰਲੇ ਘਰੇ, ਦੋ ਰੋਟੀਆਂ ਖਾ ਆਇਆ, ਉਹਦੀ ਗੋਲੀਆਂ ਲੈਣੀਆਂ ਹੁੰਦੀਆਂ ਪਰ ਤੁਹਾਨੂੰ ਪਤਾ ਹੈ। ਤੇ chobber ਨੇ ਪਤੰਗ ਵੀ ਚੜ੍ਹਾਤਾ ਹੈ ਮੇਰੇ ਆਉਂਦੇ ਤੋਂ ਪਹਿਲਾਂ ਪਹਿਲਾਂ ਹੀ। ਉਹ ਖੜਾ ਸਾਹਮਣੇ। ਠੀਕ ਹੈ ਜੀ, ਬੱਚੇ ਪੰਜ ਉਡਾਏ ਸੀਗੇ ਜੀ।
ਬੱਚੇ ਪੰਜ ਉਡਾਏ ਸੀ, ਚਾਰ ਆ ਗਏ।
ਇੱਕ ਨਹੀਂ ਪਤਾ ਉਹ ਯਾਰ, ਜਾਂ ਤਾਂ ਪਾਸੇ ਸਿੱਟ ਸੁੱਟ ਗਈ ਤੇ ਜਾਂ ਉਹਨੂੰ ਲੈ ਗਈ। ਹੈ ਨਹੀਂ, ਮੈਂ ਦੇਖ ਲਿਆ, ਮੈਨੂੰ ਪਤਾ ਹੈ। ਵੇਖ ਲਾ ਚੱਲ, ਚਾਰ ਪੰਜ ਬੱਚੇ ਉਡਾਏ ਸੀ ਬਈ, ਚਾਰ ਤਾਂ ਸਿੱਧੇ ਬਹਿ ਗਏ ਤੇ ਇੱਕ ਜਾਂ ਤਾਂ ਫਿਰ ਬਹਿਰੀ ਸਿੱਟ ਗਈ ਤੇ ਜਾਂ ਲੈ ਗਈ ਹਨਾ। ਬਾਕੀ ਥੱਲੇ ਕੱਢ ਰੱਖਿਆ ਅੱਜ, ਅੱਜ ਦੂਜੇ ਬੱਚੇ ਨਹੀਂ ਕੱਢੇ ਹਨਾ। ਤੇ ਹਾਂ ਸੱਚ ਬਈ, ਰੋਟੀਆਂ ਤੇ ਦੇਸੀ ਘਿਓ ਸਟਾਰਟ ਹੈ। ਜਿਹੜੇ ਕਬੂਤਰ ਪੱਟੇ ਆ ਤੇ ਜਿਹੜੇ ਪੱਟਣੇ ਉਹਨਾਂ ਦਾ ਬਸ ਘਿਓ, ਇੱਧਰ ਰੋਟੀਆਂ ਇਹ ਘੱਟ ਹੈ ਕਰਾਂ ਦੋ ਹੀ ਅੱਜ, ਕੱਲ੍ਹ ਤੋਂ ਚਾਰ ਰੋਟੀਆਂ ਰੱਖੂੰਗਾ ਘਰਦਿਆਂ ਨੂੰ ਮੈਂ, ਠੀਕ ਹੈ ਕਿ ਨਹੀਂ? ਤੇ ਦੇਸੀ ਘਿਓ ਹਨਾ, ਪੂਰੇ ਕਰਦੇ ਆ ਜਾਨਵਰ ਆਪਾਂ ਜਾਨ ਚ ਪਾਉਣੇ ਆ ਤਾਕਤ ਕਬੂਤਰਾਂ 'ਚ, ਕੋਈ ਚੱਕਰ ਨਹੀਂ। ਲਓ ਜੀ, ਕਰੋ ਚੈੱਕ ਕਾਲੇ ਮੂੰਹ ਵਾਲੀ, ਲੈ ਫੇਰ ਆ ਗਈ ਬਾਈ, ਇਹ ਨਹੀਂ ਖਹਿੜਾ ਖੂੜਾ ਛੱਡਦੀ।
ਚੰਗਾ ਚੱਲ ਆਪਣੇ ਬੱਚੇ ਤਾਂ ਬਹਿ ਗਏ, ਉਹ ਜਾਂਦੀ ਲੈ। ਪੇਰੇਗਰੀਨ ਫੈਲਕਨ ਜੀ, ਪੇਰੇਗਰੀਨ ਫੈਲਕਨ ਪੈ ਗਈ, ਟੁੱਟ ਗਈ, ਟੁੱਟ ਗਈ, ਗਈ ਵਿਹੜੇ ਕੰਨੀ ਨੂੰ। ਇਹ ਦੇਊਗੀ ਦੇਖੂ ਦਾਣੇ। ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪਤਾ ਨਹੀਂ ਕਿਹਦੇ ਕਬੂਤਰ ਨੂੰ ਪਈ ਹੈ, ਵੇਖੇ ਚੱਲ ਕੇ ਓਏ। ਚੱਲ, ਆਪਣੀ ਵਾਰੀ ਤਾਂ ਨਹੀਂ ਲੱਗੀ ਅੱਜ। ਕਿੱਧਰ ਗਈ ਓਏ? ਹਾਂਜੀ, ਉਧਰ ਚੱਲ ਚੁਲ ਗਈ ਯਾਰ। ਉਧਰ ਕਿਸੇ ਦੇ ਕਬੂਤਰ ਕਾਤਰ ਉੱਡੇ ਫਿਰਦੇ ਹੋਣਗੇ, ਉਧਰ ਪੈ ਪੂਗੀ ਜਾ ਕੇ ਮੇਰੇ ਹਿਸਾਬ ਨਾਲ। ਆਉਂਦੀ ਮੈਂ ਨਾ ਆਪਣੇ ਘਰ ਦੇਖਣਾ ਵੀ ਇੱਥੇ ਉੱਡਦਾ ਹੈ ਕਿ ਨਹੀਂ ਇਹਨਾਂ ਦਾ ਕੋਈ ਜਾਨਵਰ। ਚਲੋ ਸ਼ੁਕਰ ਆ ਆਪਣੇ ਤਾਂ ਪੰਜ ਛੱਡੇ ਸੀ, ਚਾਰ ਬਹਿ ਗਏ। ਇੱਕ ਤੜਕੇ ਦਾ ਦਿਸੇ ਨਹੀਂ ਯਾਰ, ਵਧੀਆ ਉੱਚਾ ਗਿਆ ਬੱਚਾ, ਮੇਰੇ ਹਿਸਾਬ ਨਾਲ ਤਾਂ ਲੈ ਲੂਗੀ ਉਹਨੂੰ ਵੀ ਯਾਰ, ਹਨਾ। ਜੇ ਲੈ ਕੇ ਨਹੀਂ ਗਈ ਤਾਂ ਫਿਰ ਪਾਸੇ ਸੱਟ ਗਈ ਹੋਣੀ ਹੈਗੀ। ਫਿਰ ਸ਼ਾਮ ਤੱਕ ਵੇਟ ਕਰਦੇ ਆ ਹਰੇ ਢਿੱਡ ਵਾਲੇ ਦੀ, ਹਨਾ, ਕਾਲੇ ਚੀਨੀ ਦੀ। ਜੇ ਆ ਗਿਆ ਤਾਂ ਠੀਕ ਹੈ, ਨਾ ਆਇਆ ਭਾਈ ਫਿਰ ਤੁਹਾਨੂੰ ਪਤਾ ਹੀ ਹੈ, ਜੇ ਨਾ ਆਇਆ ਫਿਰ ਤਾਂ ਲੈ ਹੀ ਗਈ ਸਮਝ ਲਓ। ਤੇ ਤਾਂ ਕਰਕੇ ਹਨਾ, ਤੇ ਬਾਕੀ ਹੁਣ ਤੁਹਾਨੂੰ ਸਾਹਮਣੇ ਲਾਈਵ ਦਿਖਾਈ ਆ ਮੈਂ ਜਾਂਦੀ ਯਾਰ ਬਾਈ। ਆਪਣਾ ਤਾਂ ਖਹਿੜਾ ਨਹੀਂ ਛੱਡਦੀ ਯਾਰ, ਪਤਾ ਨਹੀਂ ਕੀ ਗੱਲ ਹੈ, ਭਾਲਦੀ ਆ ਆਪਣੇ ਤੋਂ ਯਾਰ ਇਹ। ਲੈ ਗਰੰਟੀ, ਆਪਣੇ ਬੱਚੇ ਉੱਡੇ ਫਿਰਦੇ ਹੁੰਦੇ, ਆਪਣਾ ਬੱਚਾ ਕੜਾਚੇ ਤੇ ਫੜ ਲੈਂਦੀ ਇਹ ਯਾਰ। ਐ ਨਹੀਂ ਸਪੈਸ਼ਲ ਇੱਥੋਂ ਆਏਂ ਆਉਂਦੀ, ਐ ਘਰ ਤੇ ਗੇੜਾ ਪਾ ਕੇ ਆਪਣਾ ਮੇਨ ਆਪਣਾ ਘਰ ਵੇਂਹਦੀ ਐ ਵੀ ਇਹਨਾਂ ਦਾ ਕੋਈ ਫਿਰਦਾ ਕਿ ਨਹੀਂ। ਜੇ ਆਪਣਾ ਨਹੀਂ ਫਿਰਦਾ ਫਿਰ ਅਣਸਰ ਦੇ ਨੂੰ ਲੋਕਾਂ ਦੇ ਨੂੰ ਪੈਂਦੀ ਐ, ਲੋਕਾਂ ਦੇ ਫੜੇ ਨਹੀਂ ਜਾਂਦੇ। ਤੇ ਕੁੱਲ ਮਿਲਾ ਕੇ ਯਾਰ ਜ਼ੋਰ ਮਾੜਿਆਂ ਤੇ ਆ ਉਹਦਾ, ਮਾੜੇ ਬੰਦਿਆਂ ਤੇ ਜ਼ੋਰ ਦੇਈ ਪਈ ਆ ਬਸ, ਹਨਾ। ਬੱਚੇ ਅੰਦਰ ਹੀ ਸਾਰੇ ਆਪਣੇ, ਜਿੰਨੇ ਬੱਚੇ ਉਡਾਏ ਸੀਗੇ ਭਾਈ, ਸਾਰੇ ਬੱਚੇ ਪੂਰੇ ਐ। ਅੱਜ ਬਚਤ ਹੈ। ਅੱਜ ਬਹਿਰੀ ਆਈ ਤਾਂ ਸੀ ਪਰ ਹਨਾ ਉਦੋਂ ਕੋਈ ਆਪਣਾ ਉੱਡ ਨਹੀਂ ਰਿਹਾ ਸੀਗਾ। ਤੇ ਜਿਹੜੀ ਉਹ ਬਹਿਰੀ ਦੇ ਆਪਾਂ ਕਹਿੰਦੇ ਸੀ ਖੰਭ ਨਿਕਲੇ ਹੋਏ ਆ, ਜਿਹੜੇ ਬਹਿਰੀ ਦੇ ਆਪਾਂ ਕਹਿੰਦੇ ਸੀ ਖੰਭ ਨਿਕਲੇ ਆ, ਉਹ ਖੰਭ ਹੀ ਨਿਕਲੇ ਆ ਉਹਦੇ।
ਉਹ ਜਿਹੜੀ ਬੈਰੀ ਨਹੀਂ ਕਹਿੰਦੇ ਆਪਾਂ ਪੱਲੇ 'ਚ ਵੀ ਕੀ ਚੱਕਰ ਆ ਉਹਦੇ, ਉਹ ਬੈਰੀ ਦੇ ਖੰਭ ਹੀ ਨਿਕਲੇ ਹੋਏ। ਉਹ ਲੰਬੀ ਵਾਲੇ ਨੇ ਵਾਰਦਾਤ ਪਾਈ ਆ ਉਹਦੇ, ਲੰਬੀ ਵਾਲੇ ਨੇ ਫੈਰ ਛੰਡਿਆ ਉਹਦੇ ਤੇ ਬਚ ਗਈ, ਖੰਭ ਨਿਕਲ ਗਏ, ਪੱਲੇ 'ਚ ਵੱਜੇ ਸ਼ਰਲੇ। ਲੰਬੀ ਵਾਲੇ ਹੁਣ ਆਏ ਨਾਂ ਥੋੜਾ ਲੈਣਾ ਆਪਾਂ ਯਾਰ, ਫਿਰ ਉਹੀ ਗੱਲ, ਫਿਰ ਭੈਣ ਦੇ ਨਾਲ ਵੜ ਭਾਗਣਾ ਤੋਂ ਥੋੜਾ ਬੁੰਡ ਕਟਾਉਣੇ ਉਹਨਾਂ ਦੀ ਆਪਾਂ। ਹਾਂ, ਨਾਂ ਨਹੀਂ ਲਈਦਾ ਹੁੰਦਾ ਇਹੋ ਜਿਹੇ ਕੰਮ 'ਚ। ਪਰ ਲੰਬੀ ਵਾਲੇ ਨੇ ਕੰਮ ਕੀਤਾ, ਇੰਨਾ ਪਤਾ। ਲੰਬੀ ਵਾਲੇ ਨੇ ਫੈਰ ਛੰਡਿਆ ਬੈਰੀ ਦੇ, ਉਹਦੇ ਤੋਂ ਖੰਭ ਨਿਕਲੇ ਆ ਤੇ ਪੱਲੇ 'ਚ ਵੱਜ ਗਏ ਸ਼ਰਲੇ ਤੇ ਖੰਭ ਟੁੱਟ ਗਏ ਕਹਿੰਦੇ ਉਹਦੇ ਪੰਜ ਚਾਰ, ਪਰ ਬਚ ਗਈ। ਠੀਕ ਹੈ, ਤੇ ਹਾਂ ਛਰਲਾ ਵੱਜ ਗਿਆ ਜੀ। ਹਾਂਜੀ, ਤੇ ਉਸ ਹਿਸਾਬ ਤੇ ਹਨਾ, ਬਾਕੀ ਆਪਣੇ ਜਿੰਨੇ ਬੱਚੇ ਉਡਾਏ ਸੀ ਉਹ ਪੂਰੇ ਆ, ਇਹਨਾਂ ਦੇ ਟੀਕੇ ਟੱਲੇ ਲਾਤੇ, ਠੀਕ ਹੈ। ਤੇ ਬਸ ਹੁਣ ਇਹਨਾਂ ਦੇ ਅੱਖਾਂ 'ਚ ਪਾ ਕੇ ਦਵਾਈ ਛੱਡਦੇ ਅੰਦਰ ਤੇ ਸਾਰੇ ਕਬੂਤਰਾਂ ਨੂੰ ਪਾਉਣੇ ਆ ਦਾਣਾ ਪਾਣੀ ਵੀਰੇ ਆਪਾਂ। ਤੇ ਦਾਣੇ ਕਰ ਲਏ ਜੀ ਤਿਆਰ ਉੱਡਣ ਵਾਲੇ ਕਬੂਤਰਾਂ ਵਾਸਤੇ ਤੇ ਵੱਡੇ ਕਬੂਤਰਾਂ ਵਾਸਤੇ ਨਾ। ਆਹ ਵੱਡੇ ਕਬੂਤਰਾਂ ਦੀ ਖੁਰਾਕ ਹੈ ਵੀਰੇ, ਠੀਕ ਹੈ, ਜੋੜੀਆਂ ਵਾਲਿਆਂ ਦੀ ਆਹ ਵੀ ਥੱਲੇ ਖੁਰਾਕ ਹੈ, ਉੱਤੇ ਕਣਕ ਹੈ, ਇੱਧਰ ਵੀ ਥੱਲੇ ਖੁਰਾਕ ਹੈ, ਤਾਂ ਇਹ 'ਚ ਕਣਕ ਵੱਧ ਹੈ ਬੈਠਕ ਵਾਲਿਆਂ ਵਾਸਤੇ ਹਨਾ। ਆਹ ਉੱਡਣ ਵਾਲਿਆਂ ਦੀ ਖੁਰਾਕ ਹੈ, ਠੀਕ ਹੈ। ਆਹ ਉੱਡਣ ਵਾਲਿਆਂ ਤਿੰਨ ਟਰੇਆਂ ਹੋਊਗੀਆਂ, ਆਹ ਚਾਰ ਟਰੇਆਂ ਵੱਡਿਆਂ ਦੀਆਂ ਹੋਊਗੀਆਂ, ਠੀਕ ਹੈ ਵੀਰੇ। ਤੇ ਬਾਕੀ ਉਧਰ ਮੁੰਡੇ ਦਿਖਾਉਣਾ ਤੁਹਾਨੂੰ ਬਾਹਰ ਚ ਕੀ ਕਰੀ ਜਾਂਦੇ ਆ ਹਨਾ। ਹਿੰਮਤੀ ਆ ਯਾਰ ਗੋਸ਼ਵਾ ਨਾ, ਸੱਚੀ ਹਿੰਮਤੀ ਆ, ਭੈਣ ਚੋ ਸਾਡੇ ਤੋਂ ਕੁਝ ਨਹੀਂ ਹੁੰਦਾ। ਗੋਸ਼ੇ ਦੇ ਸਹਾਰੇ ਨਾਲ ਹੀ chobber ਲੱਗ ਜਾਂਦਾ ਰੀਸ ਰੀਸ ਨਾਲ ਹੀ ਹਨਾ। ਤਾਂ ਕਰਕੇ ਤੇ ਦਿਖਾ ਕੇ ਤੁਹਾਨੂੰ ਤੇ ਕੀ ਕਰਦੇ ਆ। ਹਾਂ, ਹੋਰ ਮੋਟਾ ਕਿਵੇਂ ਆ? ਓਕੇ ਆ?
ਓਕੇ ਜੀ।
ਠੀਕ ਹੈ। ਤੇ ਇੱਧਰ ਪਿੱਲੀ ਪੁੱਲੀ ਇੱਟ ਕੁੱਟੀ ਜਾਂਦੇ ਆ ਮੁੰਡੇ ਹੈਂ।
ਮੈਂ ਅੱਜ ਜੋਗਰੀ ਬਣ ਗਈ, ਅੱਜ ਸਾਰਿਆਂ ਨੂੰ ਪਾ ਦਾਂਗੇ।
ਹਾਂ ਠੀਕ ਹੈ, ਕੱਲ ਨੂੰ ਪੈ ਜਾਣੀ ਆ। ਅੱਜ ਤਾਂ ਹੁਣ ਦਾਣੇ ਕਰ ਲਏ ਮੈਂ ਤਿਆਰ, ਤੇ ਕੱਲ ਨੂੰ ਸਵੇਰ ਦੇ ਟਾਈਮ ਇਹ ਰੱਖੀ ਜਾਊਗੀ, ਉਦੋਂ ਬਾਅਦ ਖਾ ਜਾਣਗੇ, ਫਿਰ ਉਦੋਂ ਬਾਅਦ ਆਥਣੇ ਆਪਾਂ ਉਹਦੀ ਦਾਣੇ ਰੱਖ ਦਿਆਂਗੇ। ਕਹਿੰਦਾ ਬਹੁਤ ਸੋਹਣੀ ਬਣਾਤੀ ਯਾਰ। ਹਾਂਜੀ ਮੇਰੇ ਦੋਸਤੋ, ਰੱਖੇ ਜੀ ਦਾਣੇ ਕੱਲੇ ਕੱਲੇ ਖੁੱਡੇ 'ਚ ਹਨਾ। ਤੇ ਥੋੜੀ ਜਿਹੀ ਤੂੰ ਤੂੰ ਮੈਂ ਮੈਂ ਵੀ ਹੋ ਗਈ ਸੀਗੀ ਇੱਥੇ ਬਾਹਰ 'ਚ। ਤੇ ਆਇਓ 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 ਪੁੱਤ। ਕੋਈ ਕਹਿੰਦਾ ਕਿ ਕੁੱਤਾ ਬਾਹਲਾ ਰੌਲਾ ਪਾਉਂਦਾ ਤੁਹਾਡਾ, ਇਹ ਕੁੱਤਾ ਬਾਹਲਾ ਚੂਕਦਾ। ਤੇ ਮੈਂ ਕਿਹਾ ਤਾਂ ਹੀ ਚੂਕੂਗਾ, ਮੈਂ ਕਿਹਾ ਹਨਾ, ਮੈਂ ਕਿਹਾ ਤਾਂ ਹੀ ਰੋਊਗਾ, ਮੈਂ ਕਿਹਾ ਜਿਹੜੇ ਦੀ ਪਹੁੰਚ ਹੈ ਰੋਕ ਲਓ। ਮੈਂ ਕਿਹਾ ਸਿਆਣਾ ਬੈਣਾ ਸੀਗਾ ਕੋਈ, ਆਪਾਂ ਕਿਸੇ ਨੂੰ ਐਂ ਵੱਧਵੀਂ ਘੱਟਵੀਂ ਬੋਲੇ ਨਹੀਂ ਅੱਜ ਤੱਕ ਹਨਾ। ਪਰ ਯਾਰ ਪਤਾ ਨਹੀਂ ਅੱਜ ਕੀ ਹੋਇਆ ਹਨਾ, ਜਰੀ ਜੀ ਨਹੀਂ ਗਈ ਤੇ ਸਿੱਧੀ ਆਪਾਂ ਤਾਂ ਮੂੰਹ ਤੇ ਗੱਲ ਕਹਿਤੀ ਯਾਰ। ਉਹ ਟੱਟੇ ਫੜ ਲਓ ਜਿਹਨੇ ਫੜਨਾ, ਉਹ ਇਸ ਤਰ੍ਹਾਂ ਹੀ ਕਰਾਂਗੇ, ਠੀਕ ਹੈ, ਸਿੱਧਾ ਹੀ ਹਿਸਾਬ ਹੈ। ਹਾਂਜੀ, ਤੇ ਇੱਧਰ ਜਾਲ ਵਾਲਿਆਂ ਨੂੰ ਵੀ ਰੱਖੀਏ ਭਾਈ ਆਪਾਂ, ਠੀਕ ਹੈ, ਇਹਨਾਂ ਦਾ ਵੀ ਦਾਣਾ ਪਾਣੀ ਰੈਡੀ ਹੈ। ਆਇਓ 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 ਪੁੱਤ ਆਇਓ।
ਮੈਂ ਤਾਂ ਆਖਿਆ ਕੱਟਾਂਗੇ।
ਇਹਨਾਂ ਦੇ ਟੀਕੇ ਲੱਗੇ ਨੂੰ ਕਿੰਨਾ ਚਿਰ ਹੋਇਆ?
ਬਹੁਤ ਚਿਰ ਹੋ ਗਿਆ ਯਾਰ।
ਦੂਜੀ ਟਰੇ ਫੜਾਈ।
ਅੱਧਾ ਘੰਟਾ ਤਾਂ ਹੋ ਗਿਆ ਹੋਊਗਾ ਇੱਧਰਲੀ।
ਹਾਂ, ਲਿਆ, ਲਾ ਦੇ ਵੀਡੀਓ।
ਲੱਗੀ ਪਈ ਵੀਡੀਓ ਤਾਂ।
ਲੱਗੀ ਪਈ ਹੈ, ਓਕੇ। ਆਇਓ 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 ਪੁੱਤ।
ਆਇਓ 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 ਆਇਓ। ਓਕੇ, ਡਨ ਹੈ ਕੰਮ।
ਰੱਖ ਦਈ।
ਆਇਓ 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 ਪੁੱਤ। ਲਓ ਜੀ, ਸਾਰਿਆਂ ਨੂੰ ਰੱਖਦੇ, ਸਿਰਫ ਜਿਹੜੇ ਖੁੱਡੇ ਵਾਲੇ ਬੱਚਿਆਂ ਦੇ ਟੀਕੇ ਲੱਗੇ ਆ ਉਹਨਾਂ ਨੂੰ ਥੋੜਾ ਜਿਹਾ ਟਾਈਮ ਆਪਾਂ ਲੇਟ ਰੱਖ।
ਆ ਬੱਚਾ ਵੀ ਚੱਕਣ ਵਾਲਾ।
ਠੀਕ ਹੈ, ਕਿਹੜਾ ਇਹ ਆਪਾਂ ਲਵਾਈਏ ਕਿ ਰੱਖੀਏ? ਤੂੰ ਦੱਸ।
ਇਹ ਖੜ ਜਾ
ਜੀ। ਦਿਨ ਦਾ ਪਹਿਲਾ ਪੇਚਾ ਦਿਖਾਈ chobber, ਵੀਡੀਓ ਲਾਤੀ ਮੈਂ। ਪੇਚਾ ਪਿਆ ਹੋਇਆ ਢਿੱਲ ਤੇ ਆਈ।
ਉਤਲਾ ਆਪਣਾ ਹੋਰ ਅੜ ਗਈ।
ਹਾਂ ਜਾ, ਕੋਈ ਚੱਕਰ ਨਹੀਂ।
ਦੂਜੂ ਫੜ ਲਾ। ਹਾਂ, ਐ ਦੂਜੂ ਫੜ ਲਾ, ਬਾਹਲੀ ਸੌਖੀ ਜਾਊਗੀ।
ਹਾਂ, ਢਿੱਲ ਤੇ ਹੋਇਆ ਦੋਵੇਂ ਪਾਸੇ।
ਉਹਦਾ ਵੀ ਢਿੱਲ ਤੇ ਆ ਤੇ ਆਪਣਾ ਵੀ ਆਪਣਾ ਉਤਲਾ।
ਨਹੀਂ ਨਹੀਂ, ਪਿਆ ਹੋਇਆ ਪੇਚਾ ਪਿਆ ਹੋਇਆ ਕੁਛ ਵੇਖ ਲੈ, ਖਿੱਚ ਕੇ ਗਿਆ।
ਬਾਈ ਯਾਰ, ਪਿਆ ਵਿਆ। ਪੇਚਾ ਨਿਕਲ ਗਿਆ ਬਾਈ, ਨਿਕਲ ਗਿਆ।
ਯਾਰ ਮੈਂ ਤਾਂ ਨਹੀਂ ਮੰਨਦਾ।
ਓਏ ਆਹ ਡੋਰ ਕਿਹਦੀ ਜਾਂਦੀ ਆ ਓਏ?
ਓਏ ਉਹਨਾਂ ਦੀ ਆ, ਉਹਨਾਂ ਦੀ ਆ।
ਓਏ ਆ ਉਹਨਾਂ ਦੀ ਆ। ਖੜ ਜਾ, ਖੜ ਜਾ, ਖੜ ਜਾ।
ਨਹੀਂ ਹੋ ਗਈ ਕਿ ਡੋਰ? ਓਏ ਨਹੀਂ ਨਹੀਂ ਕਰਦੇ, ਪੇਚਾ ਲੱਗੇ।
ਓ ਬਗੀਚੇ ਦੀ ਆ ਓਏ, ਫੜ ਲਈ। ਆਹ ਬਗੀਚੇ ਦੀ ਆ, ਛੱਡਦਾ।
ਛੱਡ ਦੇ, ਛੱਡ ਦੇ, ਛੱਡ ਦੇ,
ਨਹੀਂ ਨਹੀਂ, ਡੋਰ ਤਾਂ ਫੜ ਲਈ। ਉਹ ਕਹਿੰਦਾ ਛੱਡ ਦੇ, ਪੇਚਾ ਲਾਉਣੇ ਆ।
ਛੱਡ ਦੇ, ਛੱਡ ਦੇ,
ਛੱਡਤੀ।
ਤੂੰ ਖੁਸ਼ ਰਹਿ। ਲੈ
ਚੱਕ। ਓਏ ਲਾਈਟ ਝੜ ਗਈ ਸੀ ਆਪਣੀ ਚ। ਡੋਰ ਤਾਂ ਫੜ ਲਈ ਸੀ ਬਗੀਚੇ ਦੀ। ਬਗੀਚਾ ਕਹਿੰਦਾ ਛੱਡ ਦੇ, ਪੇਚਾ ਲਾ ਕੇ ਵੇਖਾਂਗੇ।
ਆਪਣੇ ਆ ਵੀ ਓਏ ਆਪਣੀ ਡੋਰ ਅੜੀ ਪਈ ਉਹਦੇ ਪਤੰਗ 'ਚ। ਆ ਦੇਖੀ, ਆ ਦੇਖੀ, ਆ ਦੇਖੀ, ਆਪਣੀ ਡੋਰ ਅੜੀ ਪਈ ਉਹਦੇ ਪਤੰਗ 'ਚ।
ਹੈ
ਆ ਦੇਖੀ, ਆ ਦੇਖ, ਨਹੀਂ ਕੱਟਿਆ ਗਿਆ, ਅੜੀ ਪਈ ਆ।
ਫਿਰ ਕੱਟਿਆ ਗਿਆ ਹੋਊਗਾ ਜਾਂ ਤਾਂ। ਦੂਜਾ ਪੇਚਾ ਪਹਿਲਾਂ ਕੱਟਤਾ ਨਾ ਆਪਾਂ।
ਹਾਏ ਨਹੀਂ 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 ਨਹੀਂ, ਥੋੜਾ ਪਤੰਗ ਉਹ ਕਰ, ਸਿੱਧਾ ਮੈਂ ਸਿੱਧਾ ਕਰ, ਤਾਂ ਨੂੰ ਚੱਕ, ਤਾਂ ਚੱਕ, ਐ ਥੋੜਾ ਥੋੜਾ ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ, ਸਿੱਧਾ।
ਨਹੀਂ ਕੁਛ ਤਾਂ ਨੂੰ ਚੱਕ ਓਏ, ਮੂੰਹ ਤਾਂ ਨੂੰ ਹੋਣ ਦੇ। ਇਹ
ਹਾਂ ਹਾਂ, ਚੱਲ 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 ਚੱਲ
ਉੱਤੋਂ ਦੀ ਸਿੱਟੀ, ਉੱਤੋਂ ਦੀ ਚੱਕ ਦੇ।
ਚੱਲ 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 ਚੱਲ। ਓ ਯਾਰ ਖਿੱਚ ਲੈਂਦਾ ਯਾਰ, ਖਿੱਚ ਲੈ, ਖਿੱਚ ਲੈ, ਲੈ ਲੈ ਕੋਈ ਇਹ ਖੜ ਜਾ, ਚਾ ਗੋੜੀ ਓਏ ਕੋਈ ਲੈ ਲੈ,
ਓਏ ਨਹੀਂ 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 ਖਿੱਚਦਾ। ਦਿਖਾ ਦੇ ਝਲਕੀ ਇੱਕ ਵਾਰੀ। ਨਹੀਂ, ਉਰਾਂ ਨੂੰ ਆ ਜਾਂਦਾ, ਜਿੰਨਾ ਆਪਾਂ ਖਿੱਚਦੇ ਆ ਆਪਣਾ ਉਰਾਂ ਨੂੰ ਆ ਜਾਂਦਾ।
ਛੱਡ ਲਾ ਬਈ।
ਇਹ ਸਿੱਟ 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 ਸਿੱਟ। ਨਹੀਂ ਖਿੱਚ ਲੈਂਦਾ ਤੀ, ਖਿੱਚ ਲੈਂਦਾ ਉਹ,
ਯਾਰ ਧੱਕਾ ਕਰ ਗਿਆ ਯਾਰ। ਫਿਰ ਗੁੱਸੇ ਆਪਣਾ ਤਾਂ ਬਹੁਤ ਔੜ ਆ ਗਈ ਫਿਰ ਵੀ ਬਈ। ਨਾ ਕਰੀ ਇਕੱਠੀ, ਨਾ ਕਰੀ ਇਕੱਠੀ, ਕੋਈ ਚੱਕਰ ਨਹੀਂ, ਇੱਥੇ ਫਿਰ ਛੱਡ ਦਿੰਦੇ ਮੈਨੂੰ ਡੋਰ, ਇੱਥੇ ਕੋਈ ਚੱਕਰ ਨਹੀਂ, ਨਾ ਕਰ
ਖਿੱਚ ਲਿਆ ਬਈ, ਖਿੱਚ ਲੈਂਦਾ ਉਹ, ਖਿੱਚਦਾ ਉਹ। ਉਹ ਚੜਾਉਂਦਾ, ਬਗੀਚੇ ਨੂੰ ਚੜਾ ਲਿਆ, ਕਰਦਾ ਤਿਆਰੀ।
ਯਾਰ ਚੋਬਰਾ। ਇੱਕ ਗੱਲ ਤਾਂ
ਬਗੀਚਾ ਆ ਗਿਆ ਬਾਈ ਫੇਰ। ਬਗੀਚਾ ਆ ਗਿਆ ਮੈਦਾਨ 'ਚ। ਆਪਣੇ ਵਾਲੇ ਪਤੰਗ, ਆਪਣੇ ਵਾਲੇ ਨਾਲ ਦਾ ਹੀ ਆ ਉਹਦੇ ਕੋਲੇ ਵੀ।
ਫਿਰ ਇੱਕ ਗੱਲ ਤਾਂ ਮੰਨ ਲਾ, ਬਹੁਤ ਬਹੁਤ ਜ਼ਿਆਦਾ ਆਊਟ ਲੈਂਦੀ ਪਤੰਗ ਮੈਂ।
ਪਤੰਗ ਤਾਂ ਨੇੜੇ ਹੀ ਲੈ ਗਈ ਜਮਾਂ। ਇਹਨੇ ਘਲਾਉਣੇ ਨੇ ਉੱਤੇ ਸਿੱਟ ਲਈ ਟੋਣੇ ਦੇ।
ਆ ਯਾਰ ਕੀ ਹੋ ਜਾਂਦਾ ਡੋਰ ਨੂੰ। ਹਾਂਜੀ, ਅੱਜ ਵੀ ਇੱਕ ਪਤੰਗ ਦਾ ਗੋਸ਼ੇ ਨੇ ਵੜਤਾ ਟੋਣਾ। ਇਹ ਤੋਂ ਪਹਿਲਾਂ ਇੱਕ ਇਹਨਾਂ ਦਾ ਕੱਟਤਾ। ਮਿਲਾ ਗਿਆ ਉਹਦਾ। ਓਏ ਓਏ ਆਂਦਾ ਗੋਸ਼ੇ ਚੱਕਦਾ ਓਏ। ਓ ਪਤੰਗ ਦਾ ਗਿਆ ਓਏ, ਪਤੰਗ ਗਿਆ, ਡੋਰ ਹੀ ਆ, ਛੱਡ ਦੇ ਡੋਰ। ਪਤੰਗ ਦਾ ਗਿਆ, ਉਹ ਜਾਂਦਾ, ਉਹ ਗਿਆ ਲੈ।
ਪਤੰਗ ਗਿਆ, ਕਹਿ ਰਹੀ ਆ ਫਿਰ ਗਿਆ ਵੀ। ਉਹ ਜਾਂਦਾ, ਉਹ ਕੱਟਤਾ, ਉਹ ਕੱਟਤਾ, ਉਹ ਕੱਟਤਾ, ਉਹ ਕੱਟਤਾ ਲਾ, ਦੋ, ਤੀਜਾ, ਤਿੰਨ ਕੱਟਤੇ ਗੋਸ਼ੀ ਓਏ, ਤਿੰਨ।
ਦੋ ਕੱਟਤੇ ਉਹਦੇ ਅੱਜ।
ਹਾਂਜੀ, ਤੇ ਸਾਰੇ ਕਬੂਤਰਾਂ ਨੂੰ ਬਈ ਦਾਣਾ ਪਾਣੀ ਪਾਤਾ, ਵੱਡਿਆਂ ਨੂੰ, ਜਾਲ ਵਾਲਿਆਂ ਨੂੰ, ਉੱਡਣ ਵਾਲਿਆਂ ਨੂੰ, ਬੈਠਕ ਵਾਲਿਆਂ ਨੂੰ, ਸਭ ਦਾ ਦਾਣਾ ਪਾਣੀ ਹੋ ਗਿਆ। ਸਿਰਫ ਜਿਹੜੇ ਛੋਟੇ ਬੱਚੇ ਆ ਗੋਰਾ ਬਾਈ ਵਾਲੇ ਹਨਾ, ਵੈਸੇ ਤਾਂ ਉਹਨੂੰ ਸੁਬਾਹ ਛੋਲੇ ਦਿੱਤੇ ਆ, ਸ਼ਾਮ ਨੂੰ ਦੇਖ ਕੇ ਪੋਟੇ ਤੇ ਉਹਨਾਂ ਨੂੰ ਦਾਣਾ ਪਾਣੀ ਪਾ ਦਿਆਂਗੇ। ਬਾਕੀ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਡਨ ਹੈ। ਜਿੰਨੇ ਬੱਚੇ ਉਡਾਏ ਸੀ ਸਾਰੇ ਬੱਚੇ ਵੀ ਪੂਰੇ ਆ ਆਪਣੇ, ਠੀਕ ਹੈ। ਤੇ ਬਈ ਕਿੰਨੇ ਪੇਚੇ ਲਾਤੇ ਤੂੰ ਪਹਿਲਾਂ ਆਪਾਂ?
ਚਾਰ ਲਾਏ ਆ ਬਈ, ਚਾਰੇ ਗੋਸ਼ੇ ਨੇ ਲਾਏ ਆ ਤੇ ਚਾਰੇ ਹੀ ਕੱਟੇ ਆ।
ਚਾਰ ਪੇਚੇ ਲਾਏ, ਚਾਰੇ ਕੱਟਤੇ।
ਹਾਂ, ਇੱਕ ਦੋ ਆ ਕੱਟੇ ਆ।
ਹਾਂ।
ਠੀਕ ਆ।
ਤੇ ਦੋ ਉਧਰੋਂ ਜਿਹੜੇ ਟੱਪ ਟੁੱਪ ਗਏ।
ਜਿਹੜਾ ਥੱਲੇ ਪਿਆ ਇਹ ਇੱਕ ਵਾਰੀ ਪਹਿਲਾਂ ਕੱਟਿਆ ਸੀਗਾ।
ਹਾਂ, ਗੋਸ਼ੇ ਪੇਚਾ ਲੱਗਿਆ ਪਿਆ ਵੀਰੇ?
ਨਹੀਂ, ਹਜੇ ਲੱਗਿਆ ਨਹੀਂ।
ਹਜੇ ਲੱਗਣੇ ਨਾ। ਇਹ ਸਿੱਟਦੇ ਸਿੱਟਦੇ ਗੋਸ਼ੇ, ਸਿੱਟਦੇ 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 ਗੋਸ਼ੇ, ਸਿੱਟਦੇ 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 ਸਿੱਟਦੇ, ਲੱਗ ਗਿਆ ਪੇਚਾ, ਜਮਾਂ ਢਿੱਲ ਦੇ ਦੇ, ਜਾਣ ਦੇ।
ਸਿੱਟ ਦੇ। ਜਮਾਂ ਢਿੱਲ ਥੱਲੇ ਛੱਡੀ ਪੈ, ਛੱਡੀ ਚੱਲ।
ਹਾਂ, ਪੇਚਾ ਲੱਗਿਆ ਪਿਆ, ਪੇਚਾ ਲੱਗਿਆ ਪਿਆ।
ਕਿੱਲ ਪਤਾ ਲੱਗ ਜੂਗੀ।
ਉਹ ਚਮਕੀਲਾ ਜਿਹਾ ਆਪਣਾ ਗਿਆ ਆਪਣਾ ਨਾ।
ਚੱਕ ਲਾ ਓਏ।
ਨਹੀਂ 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 ਨਹੀਂ, ਖਿੱਚੀ ਚੱਲੀ, ਖਿੱਚੀ ਚੱਲੀ, ਖਿੱਚੀ ਚੱਲੀ, ਖਿੱਚੀ ਚੱਲੀ। ਨਹੀਂ ਗਿਆ।
ਉਹ ਕੱਟ ਤਾਂ ਦਿੱਤਾ ਵਾ, ਕੱਟ ਤਾਂ।
ਕਿਵੇਂ ਉਹ ਕੱਟ, ਕਿਵੇਂ ਐ? ਉਹ ਚੱਕਤਾ, ਉਹ ਜਾਂਦਾ, ਉਹ ਜਾਂਦਾ, ਹੋ ਗਿਆ।
ਕੋਠੀ ਚੜ ਗਿਆ ਤੀਆ। ਨਹੀਂ ਨਹੀਂ, ਇੱਧਰ ਨੂੰ ਹੋ ਜਾ।
ਨਹੀਂ ਅੜਿਆ, ਕੱਢ ਗਿਆ।
ਪਿਆ ਅੜਿਆ ਪਿਆ।
ਚੱਲ ਕੋਈ ਚੱਕਰ ਨਹੀਂ, ਕੱਢ ਲੈਣੇ ਤਾਂ ਆਪਾਂ। ਹਾਂ, ਉਹ ਆਪਣੇ ਅੱਗੇ ਹੀ ਤੁਰਿਆ ਫਿਰਿਆ। ਖੜ ਜਾ, ਉਹ ਵੀ ਡਿੱਗ ਪਿਆ, ਬਲਜੀਤ ਕੇ ਘਰ ਦੇ ਪਿੱਛੇ ਡਿੱਗ ਪਿਆ।
ਓਏ ਵੇਖ ਕੇ ਕਿੱਥੇ ਡਿੱਗੂਗਾ ਇਹ। ਉਹਨੇ ਪਹਿਲੇ ਚੀਕ ਮਾਰ ਕੇ ਗਿਆ
ਖੜ ਜਾ, ਮੈਂ ਦੇਖ ਨਿਗਾਹ ਰੱਖ ਗੋਸ਼ੀ ਹੋਏ ਨਹੀਂ ਨਿਕਲੀ।
ਨਦੀ ਕਿਆ ਕੋਠੀ 'ਚ ਪਰਲੇ ਪਾਸੇ ਅੜ ਗਿਆ।
ਇਹ ਆਪਣਾ ਪਤੰਗ ਤਾਂ ਆਪਣੇ ਪਤੰਗ 'ਚ ਹਵਾ ਪੈ ਗਈ, ਆਪਣਾ ਥੱਲੇ ਡਿੱਗ ਪੈਣੋਂ ਆਇਆ, ਆਪਣਾ ਕੱਟਿਆ ਗਿਆ।
ਖੜਿਆ ਪਤਾ ਛੱਡਣ ਦੇ ਤੂੰ।
ਹਾਂ, ਤੂੰ ਖਿੱਚ ਮਾਰੀ, ਉਹਦਾ ਪਟਾਕਾ ਪਿਆ ਨਾਲ ਦੀ ਨਾਲ। ਨਿਕਲੇਗੀ, ਨਿਕਲੀ ਗੋਸ਼ੀ, ਚੱਕ ਲਾ, ਚੱਕ ਲਾ, ਚੱਕ ਲਾ, ਨਿਕਲ ਗਈ, ਨਿਕਲ ਗਈ, ਛੱਡ ਲਾ। ਵਾਹ ਓਏ। ਹਾਂਜੀ, it's Maggi time ਜੀ। ਮੈਗੀ ਤੇ ਇਧਰ ਮੈਗੀ ਕੰਪਨੀ ਦੀ ਲਿਆਂਦੀ ਸੌਸ ਤੇ ਨਾਲ ਚਾਹ, ਬਸ ਬੱਲੇ ਬੱਲੇ, ਸ਼ਾਵਾ ਸ਼ਾਵਾ, ਥੱਲੇ ਥੱਲੇ। ਲਓ ਜੀ, ਇੱਕ ਹੋਰ ਕੱਟਤਾ, ਹੋ ਜਾਂਦਾ। ਵਾਹ ਇਹ ਗੋਸ਼ਾ, ਹੋ ਜਾਂਦਾ। ਕਿੰਨਵਾਂ ਕੱਟਤਾ ਵੀਰੇ?
ਛੇਵਾਂ ਸੱਤਵਾਂ ਕੱਟਤਾ। ਜਦੋਂ ਦਾ ਮੈਂ ਘਰੇ ਗਿਆ, ਉਦੋਂ ਬਾਅਦ ਕੱਟਿਆ ਕੋਈ? ਆਹੀ ਕੱਟਿਆ ਬਸ, ਛੇਵਾਂ ਪਤੰਗ ਕੱਟਤਾ। ਹਾਂਜੀ ਮੇਰੇ ਦੋਸਤੋ, ਉਹ ਯਾਰ ਬਾਹਰੋਂ ਮੈਂ ਚੜ੍ਹ ਗਿਆ ਸੀਗਾ ਯਾਰ। ਚੱਲ ਚੱਲ, ਤੇਰੇ ਵਾਸਤੇ ਐਡਾ ਪ੍ਰਬੰਧ ਕੀਤਾ ਸੀ ਅੱਜ। ਨਾ ਵੀਰੇ, ਕੁਛ ਵੀ ਨਹੀਂ ਥਾਇਆ। ਸੱਚੀ ਇੱਕ ਤਾਂ ਵੀ ਖੁੱਡਿਆਂ ਵਾਲੀਆਂ ਚਾਬੀਆਂ ਗਵਾਚ ਗਈਆਂ ਤੇ ਇੱਕ ਬਈ ਸੁਖਜਿੰਦਰ ਦੇ ਮੋਟਰਸਾਈਕਲ ਦੀ ਚਾਬੀ ਗਵਾਚ ਗਈ। ਉਹ ਤਾਂ ਕੁਛ ਨਹੀਂ ਥਾਇਆ। ਘਰੇ ਆਪਣਾ ਪਰਸਨਲ ਡਾਕਟਰ ਆਇਆ ਸੀਗਾ, ਉਹ ਤੇ ਇੱਕ ਪਿਆਰ ਦਾ ਤੋਹਫਾ ਜ਼ਰੂਰ ਲਿਆਂਦਾ।
ਪਿਆਰ ਦਾ ਤੋਹਫਾ ਤਾਂ ਚੱਲ ਲੈ ਲਿਆ।
ਹਾਂ, ਆ ਬਹੁਤ ਕੰਮ ਦਾ।
ਚਾਬੀਆਂ ਕਿੱਥੇ ਗਈਆਂ?
ਚਾਬੀਆਂ ਪਤਾ ਹੀ ਨਹੀਂ ਵੀਰੇ। ਚਲੋ ਇਹਨੂੰ ਕਰਾਂ ਮੈਂ ਪਾਣੀ 'ਚ ਭਿਉਂ ਦਿੰਦਾ ਹੈਗਾ, ਖੱਟੀ ਪੈਪ ਨਹੀਂ ਹੁੰਦੀ, ਤੇ ਇਹ ਫੜ ਲਈ ਆਪਾਂ ਉਹ ਤੋਂ ਡਾਕਟਰ ਤੋਂ। ਤੇ ਇਹ ਮੰਨ ਕੇ ਚੱਲ ਕਹਿੰਦਾ ਕੇਰਾਂ ਤੂੰ ਲੈ ਲਾ, ਬਾਕੀ ਘਰੇ ਕਹਿੰਦਾ ਵਾਧੂ ਪਈਆਂ ਆਪਣੇ ਕੋਲੇ, ਬੋਤਲਾਂ ਲੱਗੀਆਂ, ਤੇ ਫਿਰ ਉਹ ਘਰੋਂ ਨਹੀਂ ਕਹਿੰਦਾ ਜੇ ਚਾਹੀਦੀ ਤਾਂ। ਹਾਂ ਬਈ, ਲਾ ਲਿਆ ਜ਼ੋਰ ਲਿਓ ਸਾਰਾ ਆਪਦਾ, ਨਿਕਲਣ ਵਾਲਾ ਨਹੀਂ ਨਿਕਲੇਗਾ ਨਾ ਬਾਹਰ ਹੁਣ। ਖੜ੍ਹ ਜਾ, ਹੁਣ ਮੈਂ ਕੱਢਦਾ ਤੈਨੂੰ ਬਾਹਰ, ਇੱਕ ਮਿੰਟ ਯਾਰ। ਬੜਾ ਯਾਰ ਐਵੇਂ ਪਿੰਡ 'ਚ ਲੜਵਾਊਗਾ ਕਿਸੇ ਨਾਲ ਹਨਾ ਇਹ ਬਿਨਾਂ ਫਾਲਤੂ ਯਾਰ, ਕਿ ਨਹੀਂ? ਚੱਲ ਅੰਦਰ ਹੀ ਆ ਗਿਆ ਮੈਂ, ਚੱਲ ਚੱਲ, ਮੈਂ ਤੈਨੂੰ ਗਲੀਸ ਕਰੂੰਗਾ, ਭੁਲੇਖੇ 'ਚ ਫਿਰਦਾ ਹੋਵੇਂ ਕਿਤੇ, ਤੇਰੇ ਪਹਿਲਾਂ ਵੀ ਲੱਤ ਵੱਜੀ ਆ, ਤੈਨੂੰ ਯਾਦ ਹੈ। ਚੱਲ ਚੱਲ, ਤੈਨੂੰ ਘਰੇ ਲੈ ਕੇ ਚੱਲਦਾ, ਸੰਗਲੀ ਪਾ ਕੇ ਚੱਲ। ਲਿਓ ਮਾਨਾ ਦੀ ਕੜੀ ਸੁਰੱਖਿਆ। ਚੱਲ ਕੋਈ ਲੱਤ ਚੱਕ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਲੱਤ ਚੱਕ, ਹਾਂ ਚੱਲ। ਇੱਧਰਲੇ ਘਰੋਂ, ਠੀਕ ਹੈ ਜੀ, ਇੱਧਰਲੇ ਘਰ ਤੋਂ ਲੈ ਕੇ ਉੱਧਰਲੇ ਘਰ ਤੱਕ ਦਾ ਡਿਸਟੈਂਸ ਆਪਾਂ ਇਹਦਾ ਸੰਗਲੀ ਦੇ ਨਾਲ ਹੀ ਪੂਰਾ ਕਰਾਉਣਾ ਹੈ, ਯਾਨੀ ਕਿ ਗਲ 'ਚ ਸੰਗਲੀ ਪਾ ਕੇ, ਤੇ ਖੁੱਲ੍ਹਾ ਤਾਂ ਜਮਾਂ ਹੀ ਨਹੀਂ ਛੱਡਣਾ ਇਹਨੂੰ। ਇੱਧਰ ਲੋਕਾਂ ਦੇ ਕੁੰਡਿਆਂ 'ਚ ਮੂੰਹ ਮਾਰਦਾ, ਸ਼ਰਮ ਨਹੀਂ ਆਉਂਦੀ ਤੈਨੂੰ? ਹਾਂ, ਐਂ ਬਸ ਇੱਧਰੋਂ ਲਿਆਂਦਾ, ਘਰੇ ਵਾੜ ਕੇ ਫੇਰ ਗਲ 'ਚੋਂ ਸੰਗਲੀ ਲਾਉਣੀ ਆ। ਇੰਨੇ ਕੁ ਜ਼ਿਆਦਾ ਰੂਲ ਸਖਤ ਹੋ ਗਏ ਹੁਣ ਲਿਓ ਦੀ ਜ਼ਿੰਦਗੀ ਦੇ। ਪੁੱਤ, ਬਸ ਹੁਣ ਤੂੰ ਰਗੜਿਆ ਗਿਆ, ਹੁਣ ਤੂੰ ਮਾਰਤਾ ਤੈਨੂੰ। What the hell ਭਾਈ? ਉਹ ਬਾਈ ਬਾਹਰ ਖੁੱਲ੍ਹਾ ਹੀ ਪਿਆ ਸੀ, ਮੋਟਰਸਾਈਕਲ ਵੀ ਬਾਹਰ ਖੜ੍ਹਿਆ, ਦੋਵੇਂ ਆਪਣੇ ਹਨਾ। ਚਲੋ ਨਾਲੇ ਤਾਂ ਦੋਵੇਂ ਮੋਟਰਸਾਈਕਲ ਅੰਦਰ ਲਾ ਲਈਏ, ਨਾਲੇ ਲਿਓ ਨੂੰ ਅੰਦਰ ਲਾ ਲਈਏ ਆਪਾਂ। ਇਹ ਵੀ ਤੀਜਾ ਮੋਟਰਸਾਈਕਲ ਹੀ ਆਪਣਾ। ਚੱਲ ਸਾਰਾ ਪ੍ਰੋਪਰ ਇੱਟਾਂ ਉੱਟਾਂ ਲਾ ਤੀਆਂ ਜਿੱਥੋਂ ਦੀ ਥੱਲੋਂ ਦੀ ਲੰਘਦਾ ਸੀ ਹਨਾ ਇਹ, ਤੇ ਹੁਣ ਲੰਘ ਕੇ ਦਿਖਾਵੇ ਇਹ। ਇੱਧਰ ਵੇਖੋ, ਚਾਬੀਆਂ ਵੀ ਵਿੱਚ ਹੀ ਪਈਆਂ ਮੋਟਰਸਾਈਕਲਾਂ ਦੀਆਂ, ਚੱਕਰ ਹੀ ਕੋਈ ਨਹੀਂ, ਇੱਥੇ ਨਹੀਂ ਕੋਈ ਛੇੜਦਾ, ਠੀਕ ਹੈ ਕਿ ਨਹੀਂ? ਇੰਨਾ ਕੁ ਮਾਣ ਹੈਗਾ ਗਾ ਵੀ ਇੱਥੇ ਕੋਈ ਚੀਜ਼ ਨੂੰ ਹੱਥ ਨਹੀਂ ਪੈਂਦਾ, ਚਿੜੀ ਨਹੀਂ ਫੜਕਦੀ ਇੱਥੇ ਵੀ। ਗੁਰੂ ਸਰ ਵਾਲਾ ਹਿਸਾਬ ਹੈ, ਜਿਵੇਂ ਬਾਈ ਨਹੀਂ ਕਹਿੰਦਾ ਸੀਗਾ ਵੀ ਉਹ ਆਪਦਾ ਕੋਈ ਵਿੱਚ ਵੜ ਕੇ ਭੇਤੀ ਬੰਦਾ ਮਾਰ ਜੇ, ਮਾਰ ਜੇ, ਬਗਾਨੇ ਬੰਦੇ ਦੀ ਪਹੁੰਚ ਨਹੀਂ ਵੀ ਇੱਥੇ ਵਾਧਾ ਕਰ ਜੂਗਾ ਆਪਣੇ ਤੇ। ਇੰਨਾ ਯਕੀਨ ਆ, ਸਾਰੀ ਸਾਰੀ ਰਾਤ ਮੋਟਰਸਾਈਕਲ ਬਾਹਰ ਖੜ੍ਹੇ ਰਹਿੰਦੇ, ਚਾਬੀਆਂ ਹੁੰਦੀਆਂ ਵਿੱਚ, ਤੇ ਤੜਕੇ ਨੂੰ ਮੋਟਰਸਾਈਕਲ ਇੰਚ ਵੀ ਹਿੱਲ ਗਿਆ ਤਾਂ ਫਿਰ ਭੈਣ ਚੋਦ ਆਖਣ ਹਨਾ ਯਾਰ ਵੀ ਬਸ ਫਿਰ ਤਾਂ ਲਾਹਨਤ ਆ ਆਪਣੀ ਜ਼ਿੰਦਗੀ ਤੇ।